ਅੰਮ੍ਰਿਤਸਰ ਚ' ਅੱਜਕੱਲ੍ਹ CCTV ਕੈਮਰੇ ਚੋਰੀ ਕਰਨ ਵਾਲੇ ਗਿਰੋਹ ਦਾ ਖੌਫ ਬਣਿਆ ਹੋਇਆ ਹੈ। ਇਹ ਗਿਰੋਹ ਰਾਤ ਸਮੇਂ ਦੁਕਾਨਾਂ ਦੇ ਬਾਹਰ ਲੱਗੇ CCTV ਕੈਮਰੇ ਚੋਰੀ ਕਰਕੇ ਫਰਾਰ ਹੋ ਜਾਂਦਾ ਹੈ। ਅਜਿਹੇ ਹੀ CCTV camera ਚੋਰੀ ਕਰਨ ਆਏ ਇੱਕ ਚੋਰ ਦੀਆਂ ਤਸਵੀਰਾਂ ਉੱਥੇ ਲੱਗੇ ਦੂਜੇ CCTV ਕੈਮਰੇ ਵਿੱਚ ਕੈਦ ਹੋ ਗਈਆਂ ਹਨ। ਤਸਵੀਰਾਂ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਇੱਕ ਚੋਰ ਸਕੂਟਰ ਤੇ ਆਉਂਦਾ ਹੈ ਤੇ ਫਿਰ ਉਸ ਦੁਕਾਨ ਦੇ ਬਾਹਰ ਲੱਗੇ CCTV ਕੈਮਰੇ ਨੂੰ ਚੋਰੀ ਕਰਕੇ ਫਰਾਰ ਹੋ ਜਾਂਦਾ ਹੈ। ਹਾਲਾਂਕਿ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਹੋਏ ਚੋਰ ਨੂੰ ਕਾਫੀ ਮੁਸ਼ੱਕਤ ਦਾ ਸਾਹਮਣਾ ਵੀ ਕਰਨਾ ਪਿਆ। ਇਸ ਕੋਸ਼ਿਸ਼ ਵਿੱਚ ਚੋਰ ਇੱਕ ਵਾਰ ਡਿੱਗ ਵੀ ਜਾਂਦਾ ਹੈ। ਫਿਲਹਾਲ ਦੁਕਾਨਦਾਰ ਵੱਲੋਂ ਚੋਰ ਨੂੰ ਫੜਨ ਦੀ ਅਪੀਲ ਕੀਤੀ ਜਾ ਰਹੀ ਹੈ।
ਮੈਂ ਰਜਤ ਹਾਂਡਾ ਆਈਡੀਆ ਚ ਮਾਰਕੀਟ ਤੋਂ। ਮੇਰੀ ਆਪਣੀ ਦੁਕਾਨ ਹੈਗੀ ਆ Rajat Gift and Car Centre ਦੀ। ਇਹ ਥੋੜ੍ਹੇ ਦਿਨਾਂ ਪਹਿਲੇ ਕੀ ਹੋਇਆ ਵਾ, ਸਾਡੀ ਦੁਕਾਨ ਦੇ ਬਾਹਰੋਂ ਕੈਮਰਾ ਲਾਹ ਕੇ ਲੈ ਗਿਆ ਇੱਕ ਬੰਦਾ। ਟਾਈਮ ਵੀ ਕੋਈ ਕੁਛ ਖਾਸ ਨਹੀਂ ਸੀ, ਰਾਤ ਦਾ 10 ਵਜੇ ਦਾ ਟਾਈਮ ਸੀ। ਐਕਟਿਵਾ ਤੇ ਆਇਆ ਸੀ ਤੇ ਸਾਡੀ ਦੁਕਾਨ ਦੇ ਬਾਹਰੋਂ ਕੈਮਰਾ ਲਾਹ ਕੇ ਲੈ ਗਿਆ। ਹਾਲੇ ਕੁਛ ਹੀ ਦਿਨ ਪਹਿਲੇ ਆਪਾਂ ਕੈਮਰਾ ਲਗਵਾਇਆ ਸੀ ਤੇ ਇਹ ਸਾਡੀ ਦੁਕਾਨ ਤੋਂ ਕੈਮਰਾ ਲਾਹ ਕੇ ਲੈ ਕੇ ਜਾਣ ਤੋਂ ਬਾਅਦ ਉਹਨੇ ਹੋਰ ਵੀ ਕਿਤੇ ਚੋਰੀ ਕੀਤੀ ਆ, ਬਟ ਹਜੇ ਉਹ ਨਹੀਂ ਪਤਾ ਚੱਲਿਆ। ਬਟ ਇਹਨੇ ਹਫਤੇ ਪਹਿਲੇ ਸਾਡੇ ਚਾਰ ਦੁਕਾਨਾਂ ਛੱਡ ਕੇ ਬਾਹਰੋਂ ਮੀਟਰ ਲਾਹ ਕੇ ਲੈ ਕੇ ਗਿਆ, ਉਹਦੀ ਫੋਟੋ ਵੀ ਆਈ ਸੀ। ਇਹ 'ਚ ਸਾਡੇ ਕੋਲ ਵੀਡੀਓ ਹੈਗੀ ਆ, ਉਹ 'ਚ ਵੀ ਉਹਦੀ ਫੋਟੋ ਆਈ ਆ। ਪੁਲਿਸ ਨੇ ਵੀ ਕੰਪਲੇਂਟ ਕੀਤੀ, ਲੇਕਿਨ ਸਾਡੀ ਕੋਈ ਕਾਰਵਾਈ ਨਹੀਂ।
ਅੰਮ੍ਰਿਤਸਰ ਤੋਂ ਕੈਮਰਾਮੈਨ ਅਸ਼ਵਨੀ ਕੁਮਾਰ ਦੇ ਨਾਲ ਸਿਮਰਪ੍ਰੀਤ ਸਿੰਘ, Khabar Har Pal India ਲਈ।